ਕਾਜੀ ਮੇਰਾ ਨਾਮ ਸਰਜੀਤ ਸਿੰਘ ਆ ਪਿੰਡ ਮੇਰਾ ਨਾਲਾ ਮੈਂ ਇੱਕ ਪਾਠੀ ਸਿੰਘਾਂ ਬੀਰ ਸਾਹਿਬ ਡਿਊਟੀ ਕਰਦਾ 8 ਵਜੇ ਤੇ ਇੱਕ ਗ੍ਰੰਥੀ ਸਿੰਘ ਦੀ ਵੀ ਨੌਕਲ ਡਿਊਟੀ ਕਰਦਾ ਵਾਂ ਜੋ ਕਿ ਪਿੰਡ ਚੂੜਪੁਰ ਹੈ ਸultanpur ਦੇ ਵਿੱਚ ਮੈਂ ਆਪਡਾਉਨ ਕਰਦਾ ਦੋਨੋਂ ਟਾਈਮ ਮੈਂ ਸਵੇਰੇ ਪੌਣੇ 5 ਵਜੇ ਕੱਲ ਦਿਨ ਮੰਗਲਵਾਰ 4:40 ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ ਜਦੋਂ ਮੈਨੂੰ ਦੋ ਨੰਗ ਸਿੰਘ ਮਿਲੇ ਆ ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਬਾਤ ਮੈਂ ਨਹੀਂ ਰੁਕਿਆ ਫਿਰ ਉਹਨਾਂ ਨੇ ਗਿਰਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ ਰੁਕਦੇ ਅੰਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ ਤਾਂ ਮੈਨੂੰ ਕਹਿੰਦੇ ਕਿ ਤੂੰ ਸਾਨੂੰ ਮੋਟਰਸਾਈਕਲ ਦੇ ਮੈਂ ਹੱਥ ਪਿਆਰ ਉਹਨਾਂ ਦੀ ਗਾੜੀ ਜੋੜੇ ਆ ਤੇ ਮੈਂ ਇੱਕ ਗਰੰਤੀ ਸਿੰਘ ਆ ਮੈਂ ਜਾ ਕੇ ਮਾਰੇ ਪ੍ਰਕਾਸ਼ ਕਰਨਾ ਅਮਰਤਵਿਲਾਵਾ ਮੈਨੂੰ ਭਾਜੀ ਜਾਣ ਦਿਓ ਮੈਂਤ ਨਾਲ ਉਹਨਾਂ ਨੇ ਮੇਰੀ ਗੱਤ ਨਹੀਂ ਮੰਨੀ ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ ਉਹਨੇ ਮੇਰੇ ਗੜਾਸੀ ਮਾਰੀ ਸਿਰ ਤੇ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪੀਟਲ ਤਾਣਕੋਟ ਲੋਧੀ 'ਤੇ ਮੇਰੀ ਪੋਸਟਿੰਗ ਹੈ ਆਪਣੇ ਕੋਲ ਕੱਲ ਸਵੇਰੇ 6:00 ਵਜੇ ਨਾ ਇੱਕ ਪੇਸ਼ੈਂਟ ਆਇਆ ਸੁਰਜੀਤ ਸਿੰਘ ਜਿਹੜਾ ਨਲਪਿੰਡ ਦਾ ਰਹਿਣ ਵਾਲਾ ਹੈ ਇਹ ਤਕਰੀਬਨ 6:00 ਵਜੇ ਨਾ ਇਹਦੇ ਨਾਲ ਕੁਲਟਖੋ ਹੋਈ ਹੈ ਇਹ ਇੱਕ ਗਰੰਤੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਸੁਲਤਾਨਪੁਰ ਲੋਧੀ ਇਹਨਾਂ ਦੀ ਜੋ ਐਮਐਲਏ ਰ ਹੈ ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਟ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ ਫਿਲਹਾਲ ਸਾਡੇ ਕੋਈ ਜਿਹੜਾ ਪੇਸ਼ੈਂਟ ਹੈ ਉਹ ਅੰਡਰ ਆਬਜ਼ਰਵੇਸ਼ਨ ਐਡਮਿਟ ਮੁੜ ਕੇ ਦੂਸਰੇ ਨੇ ਗੱਡੀਆਂ ਨੂੰ ਵਾਰ ਕੀਤਾ ਫਿਰ ਦੂਸਰੇ ਨੇ ਗੱਡੀਆਂ ਬੋਲਿਆ ਕਹਿੰਦਾ ਮਾਰਸ ਸਾਲੇ ਦੇ ਹੋਰ ਉਹਨੇ ਪਿੱਛੋਂ ਹੋਰ ਮਾਰੀ ਫਿਰ ਗਾਰਡਲੇ ਨੇ ਮੇਰੇ ਜੋਰ ਨਾਲ ਗੜਾਸੀ ਮਾਰੀ ਆ ਸੱਚ ਕੇ ਸਰਚ ਮੇਰਾ ਸਿਰ 파ੜਤਾ ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ ਹਾਂ ਮੈਂ ਜਦੋਂ ਮੈਨੂੰ ਉਹਨਾਂ ਨੇ ਘੇਰਿਆ ਵਾ ਉਦੋਂ ਮੈਂ ਇੱਕ ਕਾਰ ਵਾਲਾ ਮੇਰੇ ਕੋਲ ਦੀ ਨੰਗਿਆਵਾ ਤੇ ਮੈਂ ਉਹਨਾਂ ਨੂੰ ਹੱਥ ਕੀਤਾ ਬਾਜੀ ਮੈਨੂੰ ਬਚਾਓ ਨਾ ਚੀਕ ਮਾਰੀ ਆ ਪਰ ਉਹਨਾਂ ਨੇ ਮੇਰੀ ਬਾਹ ਫੜ ਕੇ ਪਿੱਛੇ ਕਰ ਲਈ ਆ ਤੇ ਉਸ ਕਾਰ ਵਾਲੇ ਨੂੰ ਅਚਾਨਕ ਹੀ ਇੱਕਦਮ ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ ਬੰਦੇ ਦੋ ਬੰਦੇ ਲੈ ਕੇ ਖੜੇ ਆ ਇੱਕ ਬੰਦੇ ਨੇ ਉਹ ਬੇਰਸਾਬੂ ਆਪਣੀ ਜਨਾਨਲੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ ਮੈਨੂੰ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨੰਗੇ ਸੀ ਉਹ ਭੱਜ ਗਏ ਆ ਤੇ ਮੇਰਾ ਪਲਾਟਿਨਾ 100 110 ਸੀਸੀ ਵਿੱਚ ਮੇਰੇ ਡਾਕੂਮੈਂਟ ਸੀ ਸਾਰੇ ਆਧਾਰ ਕਾਰਡ ਪੈਨ ਕਾਰਡ ਏਟੀਐਮ ਤੇ ਪਰਸ ਮੇਰੇ ਚ 1500 ਰੁਪਈਆ ਸੀ ਤੇ ਮੋਬਾਈਲ ਮੇਰਾ ਸੀ ਸੈਮਸੰਗ ਦਾ ਜਿਹੜਾ ਮਤਲਬ ਕਿਤੀ 32000 ਦਾ ਸੀ ਉਹ ਵੀ ਕੱਢ ਕੇ ਲੈ ਗਏ ਆ ਸਾਡੇ ਸ਼ਹਿਰ ਤੋਂ علاوہ ਹੋਰ ਕਿਤੇ ਸੱਪਲ ਮੇਰੇ ਸਿਰ 'ਤੇ ਉਹਨਾਂ ਨੇ ਸੱਟਾਂ ਮਾਰੀਆਂ ਜੀ ਹੋਰ ਕਿਤੇ ਨਹੀਂ ਸੱਟਾਂ ਮਾਰੀਆਂ ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜਿਸ਼ से ਰਚੀ ਗਈ ਆ ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਜੋ ਕਿ ਮੇਰੇ ਸਿਰ 'ਤੇ ਸੱਟਾਂ ਲਾਈਆਂ ਜਿਹੜੇ ਚੋੜ ਹੁੰਦੇ ਨੇ ਨਾ ਉਹ ਸੱਟਾਂ ਨਹੀਂ ਲਾਉਂਦੇ ਅਥਾਰ ਦੀ ਇਸ ਕੀ ਮੰਗ ਅਥਾਰ ਉਹਨਾਂ ਕੋਸੀ ਗੜਾਸਿਆਂ ਉਹਨਾਂ ਨੇ ਮੇਰੇ ਸਿਰ 'ਤੇ ਸੱਟਾਂ ਲਾਈਆਂ ਵਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਖਾਲੇ ਕਿ ਮੈਨੂੰ ਲੱਗਦਾ ਉਹ ਮੈਨੂੰ ਮਾਰ ਕੇ ਸੱਟ ਗਿਆ ਮੋਟਰਸਾਈਕਲ ਮੇਰਾ ਹਜੇ 1.5 ਮਹੀਨਾ ਹੋਇਆ ਲੈ ਇਹਨੂੰ ਨਵਾਂ ਫਾਇਨਸ ਤੇ ਲਿਆਵਾ ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ ਹਾਂਜੀ ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗਈ ਪੁਲਿਸ ਮਲਾਜ਼ਮ ਹਾਂਜੀ ਪੁਲਿਸ ਮਲਾਜ਼ਮ ਉਦੋਂ ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਏ ਆ ਤੇ ਲਿਖ ਕੇ ਲਗਾਏ ਮੋਟਰਸਾਈਕਲ ਨੰਬਰ ਜਨ ਸਾਰਾ ਕੁਝ ਕਹਿੰਦੇ ਸੀ ਭਾਲ ਕਰਨਗੇ ਕਿ ਮਾਂ ਕਾ ਦਪਾ ਕਰਦੇ ਆ ਅਸੀਂ ਮੰਗ ਕਰਦੇ ਆ ਜੀ ਸਾਨੂੰ ਸਾਫ ਮਿਲਣਾ ਚਾਹੀਦਾ ਉਹ ਬੰਦੇ ਫੜਨੇ ਚਾਹੀਦੇ ਆ ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ ਜੋ ਮੇਰੇ ਨਾਲ ਹਾਸਾ ਹੋਇਆ ਵਾ ਉਹ ਮੈਨੂੰ ਦੱਸਣ ਕਿਹਨੇ ਕਰਾਇਆ ਵਾ ਮੈਂ ਜਰਨੈਲ ਸਿੰਘ ਸਰਪੰਚ ਗ੍ਰਾਮ ਪੰਚਾਇਤ ਚੂੜਪੁਰ ਤੋਂ ਹਾਂ ਇਹ ਸਾਡੇ ਨਾਲ ਗਿਆਨੀ ਜੀ ਸਰਜੀਤ ਸਿੰਘ ਜੀ ਕ੍ਰਾਂਤੀ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ ਕਾਲ ਤਕਰੀਬਨ ਇਹ 3.7 4.5 ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋ ਮਹਾਰਾਜ ਦਾ ਪ੍ਰਕਾਸ਼ ਕਰਦੇ ਜਾ ਕੇ ਇਹ ਬੁੱਢਾ ਕਲੋਨੀ ਤੇ ਥੋੜਾ ਪਿੱਛੇ ਜਿੱਥੇ ਕਹ ਹੀਰਾ ਬਣਿਆ ਹੋਇਆ ਹੈ ਨਾ ਉੱਥੇ ਇਹਨਾਂ ਨੂੰ ਕੋਈ ਸਾਧੂ ਦੂਸਰੇ ਸੋਰੀ ਨੇ ਅੰਗਪਾਣੇ ਦੇ ਵਿੱਚ ਆਏ ਆ ਤਾਂ ਬੰਦੇ ਉਹਨਾਂ ਨੇ ਇਹਨਾਂ ਦੇ ਕਲਾਸੀਆਂ ਮਾਰ ਕੇ ਸੱਟਾਂ ਮਾਰ ਕੇ ਇਹਨਾਂ ਨੂੰ ਇਹਨਾਂ ਦਾ ਮੋਟਰਸਾਈਕਲ ਮੋਬਾਈਲ ਪਟੂਆ ਆਦ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ ਉਹ ਆਦਲੋ ਦੇ ਇਹਨਾਂ ਨੂੰ ਮਾਰ ਕੇ ਸੁੱਟ ਕੇ ਗਏ ਆ ਜਦੋਂ 7:30 ਵਜੇ ਬੀਬੀ ਜੀ ਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਆਏ ਇੱਥੇ ਸਾਰੀ ਸੰਗਤ ਦੇ ਉਹ ਦੋ ਆਸਪਤਾਲ ਦੇ ਵਿੱਚ ਦਾਖਲ ਸੀਗੇ ਤੇ ਉਹ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦਾ ਮੋਟਰਸਾਈਕਲ ਉਹ ਬੰਦੇ ਫੜ ਕੇ ਦਵਾਇਆ ਜਾਵੇ ਬਹੁਤ ਗਰੀਬ ਨੇ ਅੱਗੇ ਇਹਨਾਂ ਫਾਈਨੈਂਸ ਤੇ ਮੋਟਰਸਾਈਕਲ ਲਿਆ ਦੁਬਾਰਾ ਲੈਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਵਾ ਸੋ ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਹਰ ਤਰ੍ਹਾਂ ਦੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ